A for Asla, B for ਬੰਦੂਕ, C for ਚਾਕੂ।
ਨਾ A B C ਦੇ ਮੀਨਿੰਗ ਨੇ। ਕੱਲ ਨੂੰ ਜਿਹੜੀ ਅਸਲੀ ਵਾਲੀ A B C ਆ ਨਾ, ਉਹ ਸਾਰੀ ਚੰਗੀ ਤਰ੍ਹਾਂ ਯਾਦ ਕਰਕੇ ਆਈਂ। ਚੱਲ ਬੈਠ ਹੁਣ।
ਓ ਮਾਈ ਪਿਓ
ਡੱਪ ਡੱਪ।
ਆ ਦੇਖ ਲੈ ਮਾਮਾ, ਮੈਨੂੰ ਸਰਕਾਰੀ ਸਾਹਨ ਦੱਸਦਾ। ਚੱਲ ਮੰਨਿਆ ਮੈਂ ਸਰਕਾਰੀ ਸਾਹਨ ਆ, ਰਾਸ਼ਨ ਤਾਂ ਮੇਰੇ ਪਿਓ ਦਾ ਹੈ, ਉਹ ਤਾਂ ਨਹੀਂ ਸਰਕਾਰ ਦਾ।
ਓਏ ਉਹੀ ਤਾਂ ਮੈਂ ਪਿੱਟਦਾ, ਕਦੋਂ ਤੱਕ ਪਿਓ ਦੇ ਸਿਰ ਤੇ ਬੈਠਾ ਖਾਈ ਜਾਵੇਂਗਾ?
ਜਿੰਨਾ ਚਿਰ ਮੁੱਕਦਾ ਨਹੀਂ। ਸਵੇਰੀ ਬੋਲਣਾ ਸ਼ੁਰੂ ਕਰ ਦਿੰਦੇ ਨੇ। ਕਿੰਨੇ ਵਾਰੀ ਕਿਹਾ, ਬਾਕੀ ਸਾਰਾ ਦਿਨ ਪਿਆ ਬੇਇੱਜ਼ਤੀ ਕਰਨ ਨੂੰ, ਉਦੋਂ ਕਰ ਲਿਆ ਕਰੋ।
ਉਦੋਂ ਬੇਟੇ ਬਿਜ਼ੀ ਹੁੰਦੇ ਆ ਨਾ।
ਕਾਹਦੇ 'ਚ?
ਮੇਰੇ ਕੋਲੋਂ ਬੇਇੱਜ਼ਤੀ ਕਰਾਉਣ 'ਚ। ਨਾ ਜਿੰਨਾ ਇਹ ਤਾਮ ਝਾਮ ਬਣਾਇਆ, ਇਹ ਛਾਤੀ ਤੇ ਰੱਖ ਕੇ ਲੈ ਕੇ ਜਾਣਾ। ਲੱਗਿਆ ਮੇਰੇ ਬੀਨੂ ਪੁੱਤ ਨੂੰ ਡਰਾਉਣ। ਖਾ ਪੁੱਤ ਖਾ, ਇਹਨੂੰ ਤਾਂ ਚੰਦਰੀ ਬਾਣਾ ਬੁਰਕੀਆਂ ਗਿਣਨ ਦੀ।
ਵੈਸੇ ਮਾਫ ਕਰਨਾ, ਬੁਰਕੀਆਂ ਕੁੱਤਿਆਂ ਨੂੰ ਪਾਈਆਂ ਜਾਂਦੀਆਂ ਨੇ ਤੇ ਭੈਣ ਦੇ।